ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਤਿੰਨ ਸੌ ਸਤਾਈ ਕਣਕ, ਜਿਹੜੀ ਕਿ ਆਪਾਂ ਇਸ ਵਾਰ ਪਹਿਲੀ ਵਾਰ ਲਗਾਈ ਸੀ ਤੇ ਅੱਜ ਉਹਨੂੰ ਲਾਉਣ ਲੱਗੇ ਹਾਂ ਜੀ ਪਹਿਲਾ ਪਾਣੀ, ਤੇ ਗੱਲਬਾਤ ਕਰਾਂਗੇ ਕਣਕ ਕਿੰਨੇ ਦਿਨਾਂ ਦੀ ਹੋ ਗਈ ਹੈ। ਤੇ ਪਹਿਲਾਂ ਮੈਂ ਇਹਦੀਆਂ ਵੀਡੀਓ ਸਾਂਝੀਆਂ ਕੀਤੀਆਂ ਸੀ, ਕਿੱਦਾਂ ਬਿਜਾਈ ਕੀਤੀ ਸੀ ਤੇ ਕਿੰਨਾ ਬੀਜ ਸਭ ਕੁਝ ਪਾਇਆ ਸੀ। ਤੇ ਇਹ ਕਣਕ ਸੱਤ ਨਵੰਬਰ ਨੂੰ ਬਿਜਾਈ ਕੀਤੀ ਸੀ, ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ ਤੇ ਅੱਜ ਛੱਬੀ ਨਵੰਬਰ ਹੋ ਚੁੱਕੀ ਹੈ ਤੇ ਅੱਜ ਵੀਹ ਇੱਕ ਦਿਨਾਂ ਦੀ ਹੋ ਚੁੱਕੀ ਹੈ। ਤੁਸੀਂ ਕਣਕ ਵੇਖ ਸਕਦੇ ਹੋ ਕਿੰਨੀ ਕੁ ਹੋਈ ਹੈ। ਤੇ ਅੱਜ ਇਹਨੂੰ ਪਹਿਲਾ ਪਾਣੀ ਲਾ ਦੇਣ ਲੱਗੇ ਹਾਂ ਜੀ। ਤੇ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਇਹਨੂੰ ਅੱਜ ਖਾਦ ਕੁਝ ਪਾਵਾਂਗੇ। ਖਾਦ ਹੈਗੀ ਹੈ ਜੀ ਆਹ ਪੋਟਾਸ਼, ਤੁਸੀਂ ਵੇਖ ਸਕਦੇ ਹੋ। ਆਹ ਪੋਟਾਸ਼ ਆ ਜੀ, ਸੁਸਾਇਟੀ ਵਿੱਚੋਂ ਲਿਆਂਦੀ ਸੀ, ਇਹ ਡਾਇਆ ਖਾਦ ਦੇ ਨਾਲ ਮਿਲੀ ਸੀ। ਤੇ ਚੈੱਕ ਕਰ ਸਕਦੇ ਹੋ ਕਿ ਕਿਹੋ ਜਿਹੀ ਹੈਗੀ ਇਹ। ਇਹ ਕਾਲੀ ਸੁਆਹ ਵਾਂਗੂ ਜਾਪਦੀ ਹੈ ਜੀ। ਤੇ ਪਹਿਲੇ ਪਾਣੀ ਤੋਂ ਪਹਿਲਾਂ ਪਾਵਾਂਗੇ, ਮਤਲਬ ਪਾਣੀ ਵੀ ਅੱਜ ਲਾਵਾਂਗੇ ਤੇ ਉਹ ਤੋਂ ਪਹਿਲਾਂ ਇਹਨੂੰ ਇਹਦਾ ਖਾਦ ਦਾ ਛੱਟਾ ਦੇ ਦਾਂਗੇ। ਇਹ ਅੱਧੀ ਬੋਰੀ ਪਰ ਏਕੜ ਦੇ ਹਿਸਾਬ ਨਾਲ ਪਾਵਾਂਗੇ, ਮਤਲਬ ਨੌ ਕਿੱਲਿਆਂ 'ਚ ਇੱਕ ਬੋਰੀ ਪੰਜਾਹ ਕਿਲੋ ਆ। ਤੇ ਇਹ ਕਣਕ ਮੈਂ ਪਹਿਲਾਂ ਵੀ ਦੱਸ ਸਕਦਾ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ ਤੇ ਅੱਜ ਵੀਹਾਂ ਇੱਕੀਆਂ ਦਿਨਾਂ ਦੀ ਹੋ ਚੁੱਕੀ ਹੈ ਜੀ। ਤਿੰਨ ਸੌ ਸਤਾਈ ਬੀਜ ਵਾ ਤੇ ਸੱਠ ਤੋਂ ਪੈਂਹਠ ਕਿਲੋ ਡੀ ਏ ਪੀ ਪਾਈ ਸੀ ਤੇ ਚਾਲੀ ਕਿਲੋ ਬੀਜ ਨਾਲ ਬੀਜੀ ਸੀ। ਤੇ ਤੁਸੀਂ ਕਣਕ ਦੀ ਜਰਮੀਨੇਸ਼ਨ ਵੇਖ ਸਕਦੇ ਹੋ ਸੀਡ ਦਾ ਤੇ ਕਿੰਨਾ ਜ਼ਿਆਦਾ, ਬਹੁਤ ਸੋਹਣੀ ਕਣਕ ਉੱਗੀ ਹੈ। ਤੇ ਜਿੱਥੇ ਪਰਾਲੀ ਥੋੜ੍ਹੀ ਜਿਹੀ ਵੱਧ ਵਾ, ਉੱਥੇ ਥੋੜ੍ਹੀ ਜਿਹੀ ਘੱਟ ਵਾ। ਹੁਣ ਪਹਿਲਾ ਪਾਣੀ ਲਾਤਾ ਵਾ ਤੇ ਪਹਿਲੇ ਪਾਣੀ ਦੇ ਨਾਲ ਇਹ ਜਦੋਂ ਜਿੱਥੇ ਜ਼ਿਆਦਾ ਪਰਾਲੀ ਹੈ ਉਹ ਬੈਠ ਜਾਵੇਗੀ। ਤੇ ਹੋਰ ਜੇ ਨਦੀਨਾਂ ਦੀ ਗੱਲ ਕਰੀਏ ਤਾਂ ਨਦੀਨ ਬਹੁਤ ਘੱਟ ਉੱਗਾ ਵਾ, ਸਿਰਫ ਗੋਲੀ ਡੰਡੇ ਦੀ ਕਿਤੇ ਕਿਤੇ ਉੱਗਾ ਵਾ। ਤੇ ਉਹ ਪਹਿਲੇ ਪਾਣੀ ਤੋਂ ਬਾਅਦ ਹੁਣ ਛੇਤੀ ਇਹਦੀ ਸਪਰੇਅ ਕਰਾਂਗੇ ਤੇ ਜਾਂ ਯੂਰੀਏ ਖਾਦ ਦੇ ਨਾਲ ਸੰਕੋਰ ਦਾ ਛੱਟਾ ਦੇਵਾਂਗੇ ਜਿੱਥੇ ਜ਼ਿਆਦਾ ਵਾ। ਜਿੱਥੇ ਬਿਲਕੁਲ ਥੋੜ੍ਹਾ ਵਾ ਉੱਥੇ ਸਿਰਫ ਸਪਰੇਅ ਹੀ ਕਰਾਂਗੇ ਜਦੋਂ ਇਹ ਵੱਤਰ ਆ ਜਾਏਗਾ। ਤੇ ਇਹ ਤੋਂ ਬਾਅਦ ਫਿਰ ਮੈਂ ਵੀਡੀਓ ਸਾਂਝੀ ਕਰਾਂਗੇ ਜਦੋਂ ਇਹਨੂੰ ਯੂਰੀਆ ਪਾਵਾਂਗੇ। ਤੇ ਤੁਸੀਂ ਕਣਕ ਵੇਖ ਸਕਦੇ ਹੋ, ਇਹ ਸਾਰੀ ਦਸ ਏਕੜ ਕਣਕ ਬੀਜੀ ਸੀ ਤਿੰਨ ਸੌ ਸਤਾਈ ਇਹ ਬੀਜ ਦੀ ਵੈਰਾਈਟੀ, ਤੇ ਅੱਠ ਸੌ ਛੱਬੀ ਬੀਜੀ ਉਹ ਵੀ ਦਸ ਏਕੜ, ਤੇ ਇੱਕ ਸੌ ਸਤਾਸੀ ਜਿਹਨੂੰ ਸਾਨੂੰ ਪੰਜ ਸਾਲ ਹੋ ਗਏ ਲਗਾਤਾਰ ਬਿਜਾਈ ਕਰਦਿਆਂ ਨੂੰ। ਤੇ ਉਸ ਕਣਕ ਦੀਆਂ ਮੈਂ ਹੋਰ ਵੀਡੀਓ ਫਿਰ ਸਾਂਝੀਆਂ ਕਰਾਂਗਾ। ਤੇ ਅੱਜ ਤਿੰਨ ਸੌ ਸਤਾਈ ਕਣਕ ਹੈ ਜੀ, ਜਿਹਨੂੰ ਪਹਿਲਾਂ ਪਾਣੀ ਲਾਇਆ ਵਾ, ਤੁਸੀਂ ਵੇਖ ਸਕਦੇ ਹੋ। ਤੇ ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।